ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਸ਼ਬਦ ਜੋੜ ਨਿਰਣਾ ਦੇ ਉੱਪਰ ਹੀ ਹੈ। ਸ਼ਬਦ ਹਨ ਹਸਤ, ਹਸਤ, ਹਰ, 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 ਤਿੰਨ ਤਰ੍ਹਾਂ ਦੇ ਇਹ ਨੇ ਲਫ਼ਜ਼ ਤੇ ਦੋ ਇਹ ਆ। ਬੋਲਣ ਵਿੱਚ ਇੱਕੋ ਜਿਹੇ ਹੀ ਨੇ ਔਰ ਇਹਨਾਂ ਦੇ ਸਪੈਲਿੰਗਾਂ 'ਚ ਫਰਕ ਹੈ ਔਰ ਇਹਨਾਂ ਦੇ ਮੀਨਿੰਗ 'ਚ ਫਰਕ ਆ। ਇਹਨਾਂ ਦੇ ਜਿਹੜੇ ਮਤਲਬ ਆ, ਮੀਨਿੰਗ ਆ, ਉਹ ਫਰਕ ਆ। ਔਰ ਇਹਨਾਂ ਨੂੰ ਆਪਾਂ ਆ ਗੁਰਬਾਣੀ ਦੀਆਂ ਜਿਹੜੀਆਂ ਤੁਕਾਂ ਲਿਖੀਆਂ ਨੇ, ਪੰਕਤੀਆਂ ਨੇ, ਗੁਰਬਾਣੀ ਜਿਹੜੀਆਂ ਲਈਆਂ ਨੇ, ਉਹਨਾਂ ਦੇ ਆਧਾਰ 'ਤੇ ਆਪਾਂ ਇਸ ਦੀ ਵਿਚਾਰ ਕਰਦੇ ਹਾਂ। ਕਾਰਕ ਵਾਈਜ਼ ਚੱਲਾਂਗੇ। ਹਸਤ, ਹਸਤ ਕੀ ਹੈ ਜੀ? ਹੱਥ। ਨਾਮ ਬਹੁਵਚਨ ਆ ਹੱਥ। ਹਸਤ ਨੂੰ ਔਂਕੜ ਨਹੀਂ ਲੱਗਿਆ, ਦੋ ਹੱਥ ਦੋਨੇ, ਯਾਨੀ ਭਾਵ ਬਹੁਵਚਨ ਹੈ। ਜੇ ਔਂਕੜ ਲੱਗ ਜੇ ਤਾਂ ਇਹ ਇੱਕ ਵਚਨ ਹੋਏਗਾ। ਹੁਣ ਹਸਤ ਅਲੰਬਨ ਦੇ ਪ੍ਰਭ, ਪ੍ਰਭ ਗਰਤੋਂ ਉਦਰ ਗੋਪਾਲ। ਹਸਤ, ਹਸਤ ਹੱਥ ਦੇ ਕੇ ਮੈਨੂੰ ਉਹਦੇ ਵਿੱਚੋਂ ਜਿਹੜਾ ਹੈ ਪ੍ਰਭੂ, ਗਰਤੋਂ ਹੁੰਦਾ ਟੋਆ, ਉਹਦੇ ਵਿੱਚੋਂ ਮੈਨੂੰ ਬਚਾ ਲੈ। ਜਿਹੜਾ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਹੈ ਨਾ, ਉਹਦੇ ਵਿੱਚੋਂ ਮੈਨੂੰ ਤੂੰ ਬਚਾ ਲੈ। ਗੱਲ ਇਹ ਕਿ ਹਸਤ ਦੇ ਕੇ, ਹੱਥ ਦੇ ਕੇ, ਹੱਥ ਅਲੰਬਨ ਦੇ ਪ੍ਰਭ, ਹਸਤ ਹੱਥ ਆ ਗਿਆ। ਹੱਥ ਕੀ ਹੈ? ਦੋਨੇ ਹੱਥ ਆ ਗਏ। ਹਸਤ ਪੁਨੀਤ ਹੋਏ ਤਤਕਾਲ, ਤਤਕਾਲ ਜਲਦੀ, ਇਮੀਡੀਏਟਲੀ। ਹਸਤ ਜਿਹੜੇ ਹੱਥ ਹੈ ਉਹ ਪੁਨੀਤ ਪਵਿੱਤਰ ਹੋਏ, ਪਵਿੱਤਰ ਹੋ ਹੋ ਜਾਂਦੇ ਹਨ ਤਤਕਾਲ, ਇਮੀਡੀਏਟਲੀ, ਜਲਦੀ ਹੀ। ਔਰ ਇਹ ਕੀ ਹੈ? ਇਹ ਵੀ ਹਸਤ ਹੈ, ਹੱਥ ਹੈ। ਇਹ ਅਸੀਂ ਹੱਥ ਦੀ ਗੱਲ ਕਰਦੇ ਹਾਂ, ਦੋਨਾਂ ਹੱਥਾਂ ਦੀ ਗੱਲ, ਇਹ ਦੋਨੇ ਹੱਥ। ਅੱਗੇ ਹੈ ਹਸਤ। ਹਸਤ ਹੁੰਦਾ ਹੱਸਣਾ, ਇੱਥੇ ਹਸਤ ਹੈ। ਹਸਤ ਵਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਐ। ਹਸਤ ਵਿਨੋਦ, ਹਾਸਾ ਮਖੌਲ, ਹਾਸਾ ਠੱਠਾ, ਵਿਨੋਦ ਵਿਚਾਰ ਕਰਤੀ ਹੈ, ਕਰਦੀ ਹੈ, ਚੀਤ ਸੋ ਗਾਗਰ ਰਾਖੀਐ, ਚਿੱਤ ਜਿਹੜਾ ਉਹ ਜਿਹੜੀ ਗਾਗਰ ਹੈ ਉੱਤੇ ਰਖਾਈ ਹੋਈ ਹੈ, ਉਹਦੇ ਵੱਲ ਹੈ। ਰਾਖੀਐ ਮਰਾਠੀ ਲਫ਼ਜ਼ ਆਪਾਂ ਪੈਸੋ ਵਾਇਸ ਦਾ ਹੈ, ਪੜ੍ਹਿਆ ਆਪਾਂ। ਗਾਗਰ ਦੇ ਉੱਤੇ ਕਹਿ ਲਓ, ਗਾਗਰ ਦੇ ਵਿੱਚ ਧਿਆਨ ਉਹਦਾ ਉੱਪਰ ਉਹਦੇ ਵਿੱਚ ਹੁੰਦਾ, ਗਾਗਰ ਦੇ ਵਿੱਚ ਹੈ, ਅਤੇ ਥੱਲੇ ਜਿਹੜਾ ਹੈ ਹਾਸਾ ਮਖੌਲ ਕਰਦੀ ਹੈ। ਤਾਂ ਹਸਤ ਦਾ ਮਤਲਬ ਹੱਸਣਾ ਹੋ ਗਿਆ, ਹਸਤ ਦਾ ਮਤਲਬ ਹੱਥ ਹੋ ਗਿਆ, ਇੱਕ ਵਚਨ ਵੀ ਦੋ ਵਚਨ ਵੀ। ਇੱਥੇ ਹੱਸ ਦਾ ਮਤਲਬ ਹੱਸਣਾ ਹੋ ਗਿਆ। ਹਸਤ ਖੇਲਤ ਤੇਰੇ ਦਿਹੁਰੇ ਆਇਆ, ਹੱਸਦਾ ਖੇਡਦਾ ਤੇਰੇ ਦੁਆਰੇ ਆਇਆ। ਇੱਥੇ ਕੀ ਹੈ? ਹਸਤ, ਹਸਤ ਦਾ ਹੱਸਣਾ, ਹੱਸਦਾ ਖੇਡਦਾ, ਹੱਸਦਾ ਦੋ ਮੀਨਿੰਗ ਹੋ ਗਏ ਹਸਤ ਦਾ।
ਇਹ ਆਪਣਾ ਸਾਰਾ ਹੋ ਗਿਆ। ਅੱਗੇ ਹੈਗਾ ਹਸਤ ਹਾਥੀ। ਤੀਜਾ ਇਹ ਹੈ ਹਾਥੀ, ਹਸਤ ਹਾਥੀ ਹੁੰਦਾ। ਆਪਾਂ ਨੂੰ ਇਹਦੇ ਬਾਰੇ ਵੇਖਿਆ ਆਪਾਂ, ਹਸਤ ਇਹ ਹਾਥੀ ਹੈ, ਹਸਤ ਹਾਥੀ। ਹਸਤ ਭਾਗ ਕੇ ਚੀਸਾ ਮਾਰੈ। ਹਸਤ ਜਿਹੜਾ ਹਾਥੀ ਹੈ, ਭਾਗ ਕੇ ਚੀਸਾਂ ਚੀਕਾਂ ਮਾਰੇ, ਮਾਰਦਾ ਹੈ। ਹਸਤ ਹੁੰਦਾ ਹਾਥੀ, ਮਾਰੇ ਮਾਰਦਾ ਹੈ। ਕੀ ਕੌਣ ਮਾਰਦਾ ਹੈ? ਇਹਦੇ 'ਚ ਕਰਤਾ ਨਿਕਲ ਆਊਗਾ, ਕੌਣ ਮਾਰਦਾ ਹੈ? ਹਾਥੀ, ਹਸਤ। ਹਸਤ ਕੀ ਆ ਗਿਆ? ਕਰਤਾ। ਉਹ ਭਾਗ ਕੇ ਚੀਸਾਂ ਮਾਰੇ। ਉਹ ਪੋਟਲੀ ਚੱਕੀ ਹੋਈ ਕਬੀਰ ਸਾਹਿਬ ਦੀ, ਤਾਂ ਉਹਦੇ 'ਤੇ ਉੱਧਰ ਨਹੀਂ ਜਾਂਦਾ ਅਤੇ ਪਾਸੇ ਭੱਜ ਭੱਜ ਕੇ ਉਹ ਜਾਂਦਾ ਅਤੇ ਚੀਕਾਂ ਮਾਰਦਾ। ਅੱਗੇ ਹਰ, ਹਾਹਾ ਤੇ ਰਾਰੇ ਨੂੰ ਸਿਹਾਰੀ ਹਰ। ਹਰ ਦਾ ਹੈ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ। ਇਹ ਇਸੇ ਸਰੂਪ ਦੇ ਵਿੱਚ ਸਭ ਥਾਵਾਂ 'ਤੇ ਆਉਂਦਾ ਗੁਰਬਾਣੀ ਦੇ ਵਿੱਚ, ਇਹੀ ਇਹਦਾ ਸਰੂਪ ਹੁੰਦਾ, ਇਹੀ ਇਹਦਾ ਰੂਪ ਹੁੰਦਾ। ਊਠਤ ਬੈਠਤ ਹਰ ਜਾਪ, ਉੱਠ ਊਠਦਿਆਂ ਉੱਠਦਿਆਂ ਬਹਿੰਦਿਆਂ ਹਰ ਹਰੀ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਜਾਪ ਕਰ। ਜਾਪ ਇੰਪੈਰੇਟਿਵ ਮੂਡ ਦੇ ਵਿੱਚ ਆ ਜਾਂਦਾ ਜਾਪ। ਅੱਗੇ ਫਿਰ ਆ ਹਰ, ਹਰ ਇਹ ਆ ਗਿਆ, ਹਰ ਜਿਹੜਾ ਹੈ ਉਹ ਵਿਸ਼ੇਸ਼ਣ 'ਚ ਆ ਗਿਆ। ਬੰਦੇ ਖੋਜ ਦਿਲ ਹਰ ਰੋਜ਼, ਹਰ ਰੋਜ਼, ਇਹ ਰੋਜ਼ ਦੀ ਇਹ ਵਿਸ਼ੇਸ਼ਣ ਹੈ ਹਰ। ਹਰ ਰੋਜ਼ ਜਿਹੜਾ ਹੈ ਖੋਜ, ਨਾ ਫਿਰ ਪਰੇਸ਼ਾਨੀ ਮਾਹੇ, ਫਿਰ ਪਰੇਸ਼ਾਨੀ ਮਾਹੇ, ਨਾ ਫਿਰ ਪਰੇਸ਼ਾਨੀ ਦੇ ਵਿੱਚ ਨਹੀਂ ਰਹਿੰਦਾ। ਅੱਗੇ ਫਿਰ ਹਰ, ਫਿਰ ਹਰ, ਹਰ ਦਾ ਹੁੰਦਾ ਹਿਰ ਲੈਣਾ, ਦੂਰ ਕਰ, ਦੂਰ ਦੂਰ ਕਰਨਾ। ਪਾਵਨ ਨਾਮ ਜਗਤ ਮੈਂ, ਜਗਤ ਮੈਂ ਹਰ ਕੋ। ਪਾਵਨ ਪਵਿੱਤਰ ਨਾਮ ਜਿਹੜਾ ਹੈ ਜਗ ਦੇ ਵਿੱਚ ਉਹ ਹਰੀ ਦਾ। ਸਿਮਰ ਸਿਮਰ ਕਸਮਲ ਸਭ ਹਰ ਰੇ, ਸਿਮਰ ਸਿਮਰ ਕੇ ਉਹਦਾ ਨਾਮ ਸਿਮਰ ਸਿਮਰ ਕੇ ਕਸਮਲ ਪਾਪ ਸਭ ਸਾਰੇ ਹਰ ਹੇ, ਹਰ ਦੂਰ ਕਰ ਲੈ, ਹਰ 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 ਰੇ ਦੂਰ ਕਰਨਾ, ਹਰ ਰੇ ਹੇ ਭਾਈ ਇਹਨੂੰ ਦੂਰ ਕਰ ਲੈ, ਹਰ ਦੂਰ ਕਰਨਾ, ਹਰ ਦਾ ਦੂਰ ਕਰਨਾ। ਆਹ ਹਰ ਜਿਹੜਾ ਹੈ ਇਹ ਇੰਪੈਰੇਟਿਵ ਮੂਡ ਦੇ ਵਿੱਚ ਆ ਗਿਆ, ਆਹ ਵਿਸ਼ੇਸ਼ਣ ਦੇ ਰੂਪ 'ਚ ਆ ਗਿਆ। ਆਹ ਪਰਮਾਤਮਾ ਦਾ ਜਿਹੜਾ ਹੈ ਸਰੂਪ, ਜੋ ਪਰਮਾਤਮਾ ਦਾ ਨਾਮ ਲੈਂਦੇ ਹਾਂ ਹਰ, ਉਹ ਹਰ ਇਸੇ ਸ਼ਕਲ ਦੇ ਵਿੱਚ, ਇਸੇ ਸਪੈਲਿੰਗਾਂ ਦੇ ਵਿੱਚ ਹਰ ਥਾਂ 'ਤੇ ਆਉਂਦਾ। ਸੋ ਸਾਧ ਸੰਗਤ, ਇਹ ਸ਼ਬਦ ਜੋੜ ਨਿਰਣਾ, ਇਹ ਪੰਜ ਜਿਹੜੇ ਸੀ ਸ਼ਬਦ ਸੀ ਉਹ ਆਪਾਂ ਕੀਤੇ ਆ। ਉਮੀਦ ਹੈ ਕਿ ਆਪ ਜੀ ਨੂੰ ਇਹਨਾਂ ਦੀ ਪੂਰੀ ਸਮਝ ਲੱਗੀ ਹੋਊਗੀ। ਅਗਲੀ ਵੀਡੀਓ ਦੇ ਵਿੱਚ ਹੋਰ ਇਹੋ ਜਿਹੇ ਸ਼ਬਦ ਲੈ ਕੇ ਆਵਾਂਗੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।